ਸਰਾਭਾ ਨਗਰ ਵਿੱਚ ਲੁਧਿਆਣੇ KT ਸਵੀਟ ਦੀ ਬ੍ਰਾਂਚ ਖੋਲ੍ਹਣ ਜਾ ਰਹੇ ਹਾਂ। ਇਹ ਸੈਕੰਡ ਸਾਡੀ ਬ੍ਰਾਂਚ ਹੈ। KT ਸਵੀਟਸ ਪੱਖੋਂ ਕੋਈ ਵੀ ਲਾਂਭਾ ਨਹੀਂ ਆਊਗਾ, ਕੁਆਲਿਟੀ ਪੱਖੋਂ, ਕੁਆਂਟੀਟੀ ਪਿੱਛੋਂ, ਕੋਈ ਪ੍ਰੈਪਰੇਸ਼ਨ ਪੱਖੋਂ।
ਵਾਹ ਜੀ ਵਾਹ, ਵਾਹ ਜੀ ਵਾਹ।
ਗੁੜ ਵਾਲੀ ਕਾਜੂ ਕਤਲੀ ਆਪਾਂ ਬਣਾਈ ਹੈ ਜੀ, ਆਪਣੀ ਬੰਬੇ ਤੱਕ ਵੀ ਆਰਡਰ ਜਾਂਦੇ ਨੇ। ਤਿੰਨ ਕੰਟੇਨਰ ਸਾਡੇ ਮਠਿਆਈ ਦੇ ਅਸੀਂ ਆਸਟ੍ਰੇਲੀਆ ਭੇਜ ਰਹੇ ਹਾਂ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਅੱਜ ਕੇਵਲ ਸਿੰਘ ਜੀ ਹੁਣਾਂ ਨੇ ਮੈਨੂੰ ਬੁਲਾਇਆ ਇੱਥੇ, ਜਿਨ੍ਹਾਂ ਦਾ ਅੱਜ ਇੱਥੇ ਰੈਸਟੋਰੈਂਟ ਖੁੱਲ੍ਹਿਆ ਸਵੀਟਸ ਦਾ, KT ਸਵੀਟਸ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਪਹਿਲਾਂ ਇਹਨਾਂ ਦਾ ਸੰਗਰੂਰ ਸੀਗਾ ਸਾਰਾ ਸਿਸਟਮ, ਉੱਥੇ ਵੀ ਬਹੁਤ ਵਧੀਆ ਚੱਲ ਰਿਹਾ ਔਰ ਬ- ਬੜੀ ਬੱਲੇ ਬੱਲੇ ਉੱਥੇ ਵੀ। ਔਰ ਇੱਥੇ ਆ ਕੇ ਇਹਨਾਂ ਨੇ ਹੁਣ ਲੁਧਿਆਣਾ ਨਿਵਾਸੀਆਂ ਨੂੰ ਅਹ, ਕਿਹਾ ਵੀ ਉੱਥੇ ਇਹਨਾਂ ਦੀ ਘਾਟ ਮੈਨੂੰ ਤਾਂ ਮਹਿਸੂਸ ਹੁੰਦੀ ਸੀ ਇੱਥੇ ਵੀ, ਇੱਥੇ ਨਹੀਂ ਹੈਗਾ। ਸੋ ਇਹ ਉੱਥੇ ਮੈਨੂੰ ਬਹੁਤ ਵਧੀਆ ਲੱਗਿਆ ਸੀ ਉਸ ਟਾਈਮ, ਦੋ ਸਾਲਾਂ ਦੀ ਗੱਲ ਹੈ, ਤਿੰਨ ਦੀ।
ਹਾਂਜੀ, ਹਾਂਜੀ।
ਹਾਂਜੀ ਹਾਂ। ਤੇ ਇਹ ਮਾਲਕ ਬੈਠੇ ਆ, ਪਿਓਰ ਚੀਜ਼ਾਂ ਦੇਣਗੇ ਖਾਣ ਨੂੰ ਤੁਹਾਨੂੰ। ਔਰ ਇੱਥੇ ਹੁੰਮ ਹੁਮਾ ਕੇ ਆਇਆ ਕਰੋ। ਔਰ ਅੱਗੇ ਦੀਵਾਲੀ ਦੁਸਹਿਰੇ ਆ ਰਹੇ ਆ ਤੇ ਤੁਹਾਨੂੰ ਸਾਰਿਆਂ ਨੂੰ ਲੁਧਿਆਣੇ 'ਚ ਤੁਹਾਨੂੰ ਮੁਬਾਰਕਬਾਦ ਔਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ।
ਲੋਕਾਂ ਕੋਲ ਲੋਕਾਂ ਨੂੰ ਸਵੀਟ ਦਾ ਜਿਹੜਾ ਹੈਗਾ ਕ੍ਰੇਜ਼ ਦੂਰ ਹੁੰਦਾ ਜਾ ਰਿਹਾ ਹੈ, ਇਹਨੂੰ ਤੁਸੀਂ ਕਿੱਦਾਂ ਦੁਬਾਰਾ ਵਾਪਸ ਲੈ ਕੇ ਆਏ?
ਕਿਸ ਤਰ੍ਹਾਂ ਕਿਸ ਤਰ੍ਹਾਂ ਜੀ? ਸੌਰੀ।
ਲੋਕਾਂ ਦਾ ਨਾ ਜਿਹੜਾ ਮਠਿਆਈ ਤੋਂ ਕ੍ਰੇਜ਼ ਦੂਰ ਹੁੰਦਾ ਜਾ ਰਿਹਾ।
ਆ
ਕੁਆਲਿਟੀ ਦਾ ਖਾਣਾ।
ਨਹੀਂ, ਇਹ ਮ, ਦੂਰ ਅੱਗੇ ਨਾਲੋਂ ਥੋੜ੍ਹਾ ਘੱਟ ਹੈਗਾ ਕਿਉਂਕਿ ਉਹ ਪਿਓਰ ਚੀਜ਼ਾਂ ਨਹੀਂ ਮਿਲਦੀਆਂ। ਇਸ ਕਰਕੇ ਇਹ ਮੈਂ ਇਹਨਾਂ ਨੂੰ, ਕੇਵਲ ਸਿੰਘ ਜੀ ਹੋਣਾਂ ਨੂੰ ਕਹਾਂਗੀ, ਪਿਓਰ ਤੁਸੀਂ ਅੱਗੇ ਜਿਵੇਂ ਸੇਵਾ ਕਰਦੇ ਹੋ ਨਾ, ਇਹ ਸੇਵਾ ਵਾਂਗੂ ਇਹ ਰੈਸਟੋਰੈਂਟ ਤੁਸੀਂ ਖੋਲ੍ਹੋ ਔਰ ਪਿਓਰ ਚੀਜ਼ ਦਿਓ ਪਲੀਜ਼। ਕਮਾਈਆਂ ਕਮੂਈਆਂ ਤਾਂ ਬਥੇਰੀਆਂ ਤੁਸੀਂ
ਹਾਂਜੀ, ਹਾਂਜੀ।
ਘਾਟਾ ਨਹੀਂ ਕੋਈ। ਸੋ ਮੇਰੀ, ਹਾਂਜੀ, ਸੌਰੀ।
ਲੋਕਾਂ ਨੂੰ ਕੀ ਮੈਸੇਜ ਦਿਓਗੇ?
ਲੋਕਾਂ ਨੂੰ ਮੈਂ ਕਿਹਾ ਅ, ਨਹੀਂ, ਖਾਓ ਮਠਾਈ ਖਾਓ, ਵਧੀਆ ਹੈ, ਆਪਣੇ ਵਿਆਹਾਂ ਸ਼ਾਦੀਆਂ ਤੇ ਬੁਲਾਓ, ਚਾਹੀਦਾ ਇਹ। ਇਹਦੇ ਬਗੈਰ ਤਾਂ ਅ, ਕੋ- ਸਾਰੇ ਸ਼ਗਨ ਅਧੂਰੇ ਹੁੰਦੇ ਮਠਾਈ ਬਗੈਰ। ਸੋ ਇਹ ਹੈ ਕੁਆਲਿਟੀ ਇੱਥੇ ਮਿਲਦੀ ਹੈ ਅੱਛੀ, KT ਸਵੀਟਸ ਹੈ ਤੇ ਸਰਾਭਾ ਨਗਰ 'ਚ, ਸਰਾਭਾ ਨਗਰ ਨੂੰ ਭਾਗ ਲੱਗੇ ਆ।
ਕੁਆਲਿਟੀ ਅੱਛੀ ਮਿਲਦੀ।
ਹੋਰ ਵੀ ਬਹੁਤ ਚੰਗਾ ਇਲਾਕਾ ਇਹ, ਸਾਰਿਆਂ ਨਾਲੋਂ ਬੈਸਟ ਹੈ ਲੁਧਿਆਣੇ 'ਚ।
ਹਾਂਜੀ ਸਰ, ਤੁਸੀਂ ਬੋਲੋ।
ਹਾਂਜੀ, ਕੇਵਲ ਸਿੰਘ ਜੀ।
ਇੱਕ ਮਿੰਟ, ਇੱਕ ਮਿੰਟ, ਦੇਖ ਕੇ। ਆਪਣਾ ਨਾਮ ਬੋਲ ਦਿਓ ਨਾਮ। ਹਾਂਜੀ, ਰੋਲ ਜੀ।
ਮੈਂ ਕੇਵਲ ਸਿੰਘ ਅ, ਤੂਰ, M D K T royal hotel Sangrur ਤੇ ਕੇ ਟੀ ਸਵੀਟਸ ਸੰਗਰੂਰ, ਤੇ ਜੋ ਅੱਜ ਅ, ਸਰਾਭਾ ਨਗਰ ਦੇ ਵਿੱਚ ਲੁਧਿਆਣੇ ਕੇ ਟੀ ਸਵੀਟ ਦੀ ਬ੍ਰਾਂਚ ਖੋਲ੍ਹਣ ਜਾ ਰਹੇ ਹਾਂ, ਇਹ ਸੈਕਿੰਡ ਸਾਡੀ ਬ੍ਰਾਂਚ ਹੈ। ਉਦੋਂ ਪਹਿਲਾਂ ਸਾਡਾ ਸਫਲਤਾਪੂਰਵਕ ਸੰਗਰੂਰ ਵਿੱਚ ਚੱਲ ਰਿਹਾ ਕੇ ਟੀ ਸਵੀਟਸ। ਉਸ ਤੋਂ ਬਾਅਦ ਹੀ ਅਸੀਂ ਅ, ਲੁਧਿਆਣੇ ਦੇ ਸੰਗਤ ਦੇ ਸਹਿਯੋਗ ਨਾਲ, ਉਹਨਾਂ ਦੀ ਡਿਮਾਂਡ ਦੇ ਉੱਤੇ ਹੀ ਅਸੀਂ ਇੱਥੇ ਆਏ ਹਾਂ ਅਤੇ ਇੱਥੇ ਉਹਨਾਂ ਦੀ ਸੇਵਾ ਕਰਨ ਦਾ ਮਤਲਬ ਅਸੀਂ ਆਪਦੇ ਆਪ ਵਡਭਾਗੇ ਸਮਝਾਂਗੇ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਲੁਧਿਆਣੇ ਵਾਸੀਆਂ ਨੇ। ਅਸੀਂ ਚੰਗੀ ਤਰ੍ਹਾਂ ਇਮਾਨਦਾਰੀ ਔਰ ਪਿਓਰ ਕੁਆਲਿਟੀ ਨਾਲ ਅਸੀਂ ਸੇਵਾ ਕਰਦੇ ਰਹਾਂਗੇ ਲੁਧਿਆਣਾ ਵਾਸੀਆਂ ਦੀ। ਅਤੇ ਬਾਕੀ ਮੇਰੇ ਨਾਲ ਬੀਬਾ ਰਣਜੀਤ ਕੌਰ ਜੀ ਨੇ ਅਤੇ ਇਹਨਾਂ ਦਾ ਬਹੁਤ ਧੰਨਵਾਦ, ਤੁਹਾਡੀ ਸਾਰੀ ਪ੍ਰੈਸ ਦਾ ਧੰਨਵਾਦ ਜਿਹੜਾ ਤੁਸੀਂ ਸਮਾਂ ਕੱਢ ਕੇ ਸਾਡੇ ਇਸ ਨਿਮਾਣੇ ਜਿਹੇ ਛੋਟੇ ਜਿਹੇ ਫੰਕਸ਼ਨ ਤੁਸੀਂ ਆਏ ਹੋ। ਅਤੇ ਬਾਕੀ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਹਮੇਸ਼ਾ ਲੁਧਿਆਣਾ ਵਾਸੀਆਂ ਨੂੰ ਕੇ ਟੀ ਸਵੀਟਸ ਪੱਖੋਂ ਕੋਈ ਵੀ ਲਾਂਭਾ ਨਹੀਂ ਆਊਗਾ, ਕੁਆਲਿਟੀ ਪੱਖੋਂ, ਕੁਆਂਟਿਟੀ ਪਿੱਛੋਂ, ਕੋਈ ਪ੍ਰੈਪਰੇਸ਼ਨ ਪੱਖੋਂ ਤੁਹਾਨੂੰ ਪੂਰਾ ਸਹਿਯੋਗ ਅਤੇ ਪੂਰਾ ਤੁਹਾਡਾ ਭਰੋਸੇਮੰਦ ਮਾਣ ਸਤਿਕਾਰ ਦਿੰਦੇ ਰਹਾਂਗੇ।
ਵਾਹ ਜੀ ਵਾਹ, ਵਾਹ ਜੀ ਵਾਹ। ਮਾਣ ਸਤਿਕਾਰ ਹੋਊਗਾ।
ਸੋ ਇੰਨਾ ਕਹਿੰਦਾ ਹੋਇਆ ਸਮੁੱਚੀ ਸੰਗਤ ਦਾ ਅਤੇ ਸਾਰੇ ਤੁਹਾਡੇ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ ਜੀ ਕੀ।
ਤੇ ਆਪਣੀ ਸੰਗਰੂਰ ਦੇ ਵਿੱਚ ਆਲਰੇਡੀ K T royal hotel ਦੋ ਹਜ਼ਾਰ ਬਾਰਾਂ ਤੋਂ ਆਪਾਂ ਰਨ ਕਰ ਰਹੇ ਹਾਂ, ਅਤੇ ਕਿਉਂਕਿ ਆਪਣੇ ਕੁਛ ਸਮਾਂ ਪਹਿਲਾਂ ਵੀ ਸੁਣਨ 'ਚ ਆਪਾਂ ਨੂੰ ਆਉਂਦਾ ਸੀ ਅਤੇ ਮੈਨੂੰ ਮਤਲਬ ਸੋਲਾਂ ਸਾਲ ਤੋਂ ਮੈਂ ਬਾਹਰ ਰਹਿ ਰਿਹਾ, ਅਤੇ ਆਪਾਂ ਇਹ ਚੀਜ਼ ਸੁਣਨ 'ਚ ਆਉਂਦੀ ਸੀ ਵੀ ਇੱਥੇ ਚੀਜ਼ ਸ਼ੁੱਧਤਾ ਦੇ ਨਾਲ ਦੀ ਚੀਜ਼ ਮਿਲਦੀ, ਅਤੇ ਸੁਣਦੇ ਸੀ ਵੀ ਮਠਿਆਈਆਂ ਨਾ ਖਾਓ, ਇੱਥੇ ਮਿਲਾਵਟ ਆਉਂਦੀ ਹੈ, ਇਹ ਆ ਉਹ ਚੀਜ਼ ਨੂੰ ਲੈ ਕੇ ਅਸੀਂ ਇਹ ਕੰਸੈਪਟ ਸ਼ੁਰੂ ਕਰਿਆ ਜਦੋਂ ਅਤੇ ਕੇ ਟੀ ਸਵੀਟਸ ਦਾ, ਅਤੇ ਵੀ ਅਸੀਂ ਸੋਚਿਆ ਵੀ ਕੁਛ ਨਾ ਕੁਛ ਵੀ ਚੰਗੀ ਸਿਹਤ ਲਈ ਜਿਹੜੀ ਚੀਜ਼ਾਂ ਨੇ ਵੀ ਉਹ ਆਪਾਂ ਲੈ ਕੇ ਆਈਏ। ਸ਼ੂਗਰ ਫਰੀ ਆਈਟਮਾਂ ਵੀ ਲੈ ਕੇ ਆਏ ਆਪਾਂ, ਅਤੇ ਬਹੁਤ ਦੇਸੀ ਘੀ ਤੋਂ ਹੀ ਆਪਣੀਆਂ ਆਈਟਮਾਂ ਨੇ ਸਾਰੀਆਂ ਜਿਹੜੀਆਂ ਆਪਾਂ ਤਿਆਰ ਕਰਵਾਈਆਂ ਨੇ।
ਵਾਹ ਜੀ ਵਾਹ।
ਅਤੇ ਆਪਣੀ ਮੇਨਲੀ ਬਸ ਇਹੀ ਆ ਵੀ ਆਪਾਂ ਜੋ ਵੀ ਚੀਜ਼ ਦੇਣੀ ਆ ਅਤੇ ਉਹਦੀ ਕੁਆਲਿਟੀ ਵਾਈਜ਼ ਕੋਈ ਵੀ ਆਪਣੇ ਵੱਲੋਂ ਕੋਈ ਕੰਪਲੇਂਟ ਜਾਂ ਕੁਛ ਵੀ ਪਿਓਰ ਚੀਜ਼ ਆਪਾਂ ਪੇਸ਼ ਕਰਾਂਗੇ।
ਪਿਓਰ, ਪਿਓਰ, ਪਿਓਰ।
ਕੋਈ ਵੀ ਲੁਧਿਆਣਾ ਵਾਸੀਆਂ ਨੂੰ, ਪਹਿਲਾਂ ਸੰਗਰੂਰ ਵਿੱਚ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਅਤੇ ਮਿਲ ਵੀ ਰਿਹਾ, ਅਤੇ ਲੁਧਿਆਣੇ ਦੇ ਵਿੱਚ ਵੀ ਅਸੀਂ ਪੂਰਨ ਆਸ ਕਰਦੇ ਹਾਂ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਅਤੇ ਲੁਧਿਆਣਾ ਵਾਸੀਆਂ ਤੋਂ, ਪਰ ਸਾਡੇ ਵੱਲੋਂ ਕੋਈ ਵੀ ਇੱਦਾਂ ਦੀ ਕੋਈ ਕੰਪਲੇਂਟ ਕੋਈ ਵੀ ਨਹੀਂ ਆਊਗੀ। ਅਤੇ ਮੈਂ ਤੁਸੀਂ ਇਹ ਲਾ ਲਓ ਵੀ ਬਾਹਰੋਂ ਸੋਲਾਂ ਸਾਲ ਤੋਂ ਬਾਹਰੋਂ ਛੱਡ ਕੇ ਮੈਂ ਇੰਡੀਆ 'ਚ ਆ ਕੇ ਹੁਣ ਬਿਜ਼ਨਸ ਰਨ ਕਰ ਰਿਹਾ, ਬਟ ਮੇਰੇ ਮੇਰੀ ਪੂਰੀ ਆਸ਼ ਹੈ ਵੀ ਅਸੀਂ ਕੋਈ ਵੀ ਇੱਦਾਂ ਦੀ ਵੀ ਕੰਪਲੇਂਟ ਨਹੀਂ ਆਉਣ ਦੇਵਾਂਗੇ। ਅਤੇ ਬਾਕੀ ਦਾ ਲੁਧਿਆਣਾ ਨਿਵਾਸੀਆਂ ਨੂੰ ਅਸੀਂ welcome ਕਹਿੰਦੇ ਹਾਂ, ਅਤੇ ਬਾਕੀ ਦਾ ਪ੍ਰੈਸ ਦਾ ਸਾਰਿਆਂ ਦਾ ਧੰਨਵਾਦ ਅਤੇ ਇੱਥੇ ਆਉਣ ਲਈ, ਅਤੇ thank you ਜੀ।
ਕੋਈ ਸਪੈਸ਼ਲ ਚੀਜ਼ ਕਿਹੜੀ ਬਣਾ ਰਹੇ ਹੋ?
ਸਪੈਸ਼ਲ ਚੀਜ਼ ਇਹ ਆਪਣੀ ਕਾਜੂ ਕਤਲੀ ਗੁੜ ਵਾਲੀ ਹੈ, ਗੁੜ ਵਾਲੀ ਕਾਜੂ ਕਤਲੀ ਆਪਾਂ ਬਣਾਈ ਹੈ ਜੀ। ਆਪਣੀ ਬੰਬੇ ਤੱਕ ਵੀ ਆਰਡਰ ਜਾਂਦੇ ਨੇ। ਹੁਣ ਇਹ ਰੀਸੈਂਟਲੀ ਸਾਡੀ ਗੱਲ ਚੱਲ ਰਹੀ ਆ ਅਤੇ ਹੁਣ ਅਸੀਂ ਤਿੰਨ ਕੰਟੇਨਰ ਸਾਡੇ ਮਠਿਆਈ ਦੇ ਅਸੀਂ ਆਸਟ੍ਰੇਲੀਆ ਭੇਜ ਰਹੇ ਹਾਂ, ਹੈ ਨਾ ਜੀ, ਅਤੇ ਯੂ ਐਸ ਏ ਵੀ ਅਤੇ ਆਸਟ੍ਰੇਲੀਆ ਦਾ ਵੀ ਹੁਣ ਅਸੀਂ ਸ਼ੁਰੂ ਕਰ ਰਹੇ ਹਾਂ।
ਯੂ ਐਸ ਏ ਜਾ ਰਹੇ।
ਅਤੇ ਵੀ ਕੁਆਲਿਟੀ ਵੱਲੋਂ ਵੀ ਕੋਈ ਕੰਪਲੇਨ ਨਹੀਂ, ਕੰਪਰੋਮਾਈਜ਼ ਕੋਈ ਨਹੀਂ ਜੀ।
ਕੇਕ ਪੇਸਟਰੀ ਵੀ ਕੇਕ ਕੇਕ
ਕੇ
ਹਾਂਜੀ ਹਾਂ।
ਵੀ ਹੈਗਾ, ਕੇਕ।
ਕੇਕ ਬੇਕਰੀ ਦਾ ਜੀ, ਕੈਫੇ ਅਤੇ ਬਾਕੀ ਦਾ ਲਾਈਵ ਕਿਚਨ ਅਤੇ ਰੈਸਟੋਰੈਂਟ, ਕਿੱਟੀ ਹਾਲ ਸਭ ਤੋਂ ਮੇਨ ਹੈ ਕਿ ਉਹ ਮੇਨਲੀ ਕਿੱਟੀ ਹਾਲ ਤੁਸੀਂ ਦੇਖੋਗੇ ਵੀ ਜ਼ਿਆਦਾਤਰ ਤੁਹਾਨੂੰ ਦੇਖਣ ਨੂੰ ਨਹੀਂ ਮਿਲਣਗੇ, ਬਟ ਆਪਾਂ ਨੇ ਸੈਪਰੇਟ ਕਿੱਟੀ ਹਾਲ ਬਣਾਇਆ। ਅਤੇ ਬਾਕੀ ਦਾ ਸਾਰੇ ਜਾਣੇ ਲੁਧਿਆਣਾ ਨਿਵਾਸੀਆਂ ਨੂੰ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਹਾਂਜੀ।
ਸ਼ੂਗਰ ਫ੍ਰੀ ਦੇ ਵਿੱਚ ਕਿਹੜੀ ਕਿਹੜੀ ਮਠਿਆਈ ਅਵੇਲੇਬਲ ਹੈ ਜੀ?
ਸ਼ੂਗਰ ਫਰੀ ਦੇ ਵਿੱਚ ਹੈਗੀ ਹੈ ਜੀ, ਜਿਵੇਂ ਖੋਏ ਦੀ ਆਈਟਮ ਵੀ ਹੈਗੀ ਹੈ ਜੀ ਅਤੇ ਕੁਛ ਕਲਾਕੰਦ ਹੈਗੀ ਹੈ ਜੀ, ਅਤੇ ਕਾਫੀ ਆਈਟਮਾਂ ਨੇ ਜਿਹੜੀਆਂ ਆਪਣੀਆਂ ਸ਼ੂਗਰ ਫਰੀ ਆ ਰਹੀਆਂ ਨੇ। ਹਾਂਜੀ।
ਹਾਏ ਬਾਬਾ ਨਾ।
ਅੱਜ ਦਾ ਫੰਕਸ਼ਨ ਬਹੁਤ ਬਹੁਤ ਮੁਬਾਰਕਬਾਦ ਜਿੱਥੇ ਮੈਂ ਕੇਟੀ ਸਵੀਟਸ ਦੀ ਟੀਮ ਨੂੰ ਦੇਵਾਂਗਾ, ਉੱਥੇ ਲੁਧਿਆਣਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਵਧਾਈ ਦਊਂਗਾ ਕਿ ਬਹੁਤ ਹੀ ਕਮਾਲ ਦੀ ਇਹ ਬ੍ਰਾਂਚ ਹੈ ਜਿਹੜੀ ਸਵੀਟਸ ਦੀ ਇੱਥੇ ਕੇਟੀ ਸਵੀਟਸ ਖੁੱਲ੍ਹੀ ਹੈ।
ਹਾਂ,
ਪਹਿਲਾਂ ਸੰਗਰੂਰ ਦੇ ਵਿੱਚ ਸੀ। ਸੋ ਹਰ ਕੋਈ ਇਹੀ ਚਾਹੁੰਦਾ ਕਿ ਚੀਜ਼ ਹੈ ਜਿਹੜੀ ਵਧੀਆ ਮਿਲੇ, ਸ਼ੁੱਧ ਮਿਲੇ।
ਵਧੀਆ ਮਿਲੇ, ਸਹੀ ਗੱਲ।
ਅੱਜ ਕੱਲ੍ਹ ਮੇਰਾ ਖਿਆਲ ਲੋਕ ਖਰੀਦਣ ਤੋਂ ਹੀ ਡਰਨ ਲੱਗ ਗਏ। ਹਰ ਕੋਈ ਚਾਹੁੰਦਾ ਵੀ ਘਰ ਦੀ ਚੀਜ਼ ਬਣਾਈ ਹੋਈ ਤਿਉਹਾਰਾਂ 'ਤੇ ਦਿੱਤੀ ਜਾਵੇ।
ਹਾਂਜੀ, ਸਹੀ ਗੱਲ।
ਇਹ ਬਿਲਕੁਲ ਘਰ ਤੋਂ ਵੀ ਜ਼ਿਆਦਾ ਵਧੀਆ ਅ, ਜਿਹੜਾ ਕੇਟੀ ਵਾਲਿਆਂ ਦਾ ਇਹ ਰਿਕਾਰਡ ਹੈ ਸੰਗਰੂਰ ਦੇ ਵਿੱਚ, ਅਤੇ ਇਸ ਗੱਲ ਦੀ ਮੈਂ ਟੀਮ ਨੂੰ ਵੀ ਵਧਾਈ, ਉੱਥੇ ਅ, ਲੁਧਿਆਣਾ ਨਿਵਾਸੀਆਂ ਨੂੰ।
ਦੇਖੋ, ਅੱਜ ਅੱਜ ਸਾਡੇ ਲੁਧਿਆਣੇ ਦਾ ਦਿਲ ਹੈ ਜੋ ਮਲਹਾਰ ਪੈਲੇਸ ਪੈਲ ਅ, ਮਲਹਾਰ ਰੋਡ, ਜਿੱਥੇ ਕਿ ਤਕਰੀਬਨ ਸਾਰੇ ਟੌਪ ਦੇ ਬਿਜ਼ਨਸ ਹੱਬ ਨੇ, ਉਹਦੇ ਵਿੱਚੋਂ ਹੀ ਇੱਕ ਸਾਡੀ ਇੱਕ ਹੋਰ ਸੁੰਦਰ ਕੜੀ ਜੁੜੀ ਹੈ ਕੇਟੀ ਸਵੀਟਸ, ਜਿਹਦੇ ਮਾਲਕ ਸਾਡੇ ਮਾਨਯੋਗ ਸੰਗਰੂਰ ਤੋਂ ਸਰਪੰਚ ਸਾਹਿਬ ਨੇ ਔਰ ਮੇਰੇ ਨਾਲ ਬੈਠੇ ਨੇ ਮੇਰੇ ਵੱਡੇ ਭਰਾ ਮਾਨਯੋਗ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਹਲਕਾ ਆਤਮਨਗਰ ਤੋਂ ਐਮਐਲਏ ਸਾਹਿਬਾਨ ਨੇ, ਮੇਰੀ ਭੈਣ ਅਮਰਤ ਵਰਸ਼ਾ ਜੋ ਕੌਂਸਲਰ ਨੇ ਇੱਥੋਂ, ਔਰ ਸਾਡੇ ਵੀ ਕੇ ਰਾਮਪਾਲ ਜੀ ਇਹਨਾਂ ਦੇ ਹਸਬੈਂਡ। ਔਰ ਤੁਸੀਂ ਆਪ ਹੀ ਦੇਖ ਰਹੇ ਹੋ ਵੀ ਕਿੰਨੀ ਰੌਣਕ ਹੈ ਇੱਥੇ, ਵੀ ਲੋਕਾਂ ਨੂੰ ਇਹ ਚੀਜ਼ ਦੀ ਲੁਧਿਆਣੇ 'ਚ ਅੱਜ ਟੇਸਟਫੁਲ ਲੋਕ ਨੇ ਸਾਡੇ ਲੁਧਿਆਣੇ ਦੇ, ਉਹਨਾਂ ਨੂੰ ਰੋਜ਼ ਇੱਕ ਨਵੀਂ ਚੀਜ਼ ਪਸੰਦ ਹੁੰਦੀ ਵੀ ਅਸੀਂ ਅੱਜ ਆਹ ਖਾਈਏ, ਅਸੀਂ ਆਹ ਖਾਈਏ। ਉਸ ਕੜੀ ਦੇ ਤਹਿਤ ਉਹਨਾਂ ਦੀ ਪਸੰਦ ਨੂੰ ਦੇਖਦੇ ਹੋਏ ਕੇਟੀ ਸਵੀਟਸ ਨੇ ਉਹਨਾਂ ਦੀ ਮਰਜ਼ੀ ਮੁਤਾਬਕ, ਸਾਡੇ ਲੁਧਿਆਣੇ ਦੀ ਮਰਜ਼ੀ ਮੁਤਾਬਕ ਇੱਕ ਬਹੁਤ ਸੋਹਣਾ ਅੱਜ ਇਹ sweet shop ਖੋਲ੍ਹੀ ਹੈਗੀ ਆ ਔਰ ਉੱਪਰ ਇਹਨਾਂ ਦਾ ਰੈਸਟੋ ਬਾਰ ਰੈਸਟੋਰੈਂਟ ਵੀ ਹੈਗਾ। ਔਰ ਜਿਸ ਤਰੀਕੇ ਨਾਲ ਇਹ ਇੱਥੇ ਮੈਂ ਦੇਖ ਰਿਹਾ ਰਸ਼ ਆ, ਤੇ ਪਰਮਾਤਮਾ ਮੂਹਰੇ ਮੈਂ ਦੁਆ ਕਰਦਾ ਕਿ ਹਮੇਸ਼ਾ ਇਸੇ ਤਰੀਕੇ ਨਾਲ ਇੱਥੇ ਟਿਕਟਾਂ ਦੇ ਵਿੱਚ ਖਾਣਾ ਮਿਲੇ, ਲੱਗੀਆਂ ਰਹਿਣ ਲਾਈਨਾਂ ਸਾਡੇ ਲੁਧਿਆਣੇ ਦੀਆਂ, ਔਰ ਸਾਰੇ ਇੱਥੋਂ ਰੱਜ ਕੇ ਜਾਣ, ਪੁੱਜ ਕੇ ਜਾਣ। ਔਰ ਖਾਣਾ ਇਹਨਾਂ ਦਾ ਬੜਾ ਬੇਸਵਾਦ ਔਰ ਅ, ਅ, ਬਹੁਤ ਸਵਾਦ ਔਰ ਸਵਾਦਿਸ਼ਟ ਖਾਣਾ ਇਹਨਾਂ ਦਾ, ਜਿਹੜਾ ਕਿ ਹਰ ਦੇ ਮਨ ਨੂੰ ਭਾਉਂਦਾ। ਇਸ ਕਰਕੇ ਮੈਂ ਅੱਜ ਦੇ ਆਪਣੇ ਅ, ਸਰਪੰਚ ਸਾਹਿਬ ਨੂੰ ਔਰ ਇਹਨਾਂ ਦੀ ਸਾਰੀ ਟੀਮ ਨੂੰ ਅਸੀਂ ਮੁਬਾਰਕਬਾਦ ਦਿੰਦੇ ਹਾਂ। ਸਾਰੀ ਟੀਮ, ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਦੇਵੇ, ਇਸੇ ਤਰੀਕੇ ਨਾਲ ਇੱਥੇ ਮੇਲੇ ਲੱਗੇ ਰਹਿਣ ਔਰ ਗਾਹਕ ਆਉਂਦੇ ਰਹਿਣ ਤੇ ਇਹਨਾਂ ਦਾ ਕਾਰੋਬਾਰ ਚੱਲਦਾ ਰਹੇ। Thank you.
ਅੱਜ ਮਲਹਾਰ ਰੋਡ ਤੇ ਕੇਟੀ ਸਵੀਟ ਦੇ ਉਦਘਾਟਨ ਤੇ ਆਏ ਹਾਂ। ਬਹੁਤ ਆ ਕੇ ਚੰਗਾ ਲੱਗਿਆ ਜਿਹਨੂੰ ਇਹਨਾਂ ਦੀ ਇੱਥੇ ਵੈਰਾਈਟੀ ਦੇਖੀਆਂ, ਇਹਨਾਂ ਦੀ ਪ੍ਰੈਪਰੇਸ਼ਨ ਤੇ ਇਹਨਾਂ ਦੀ ਪ੍ਰੈਜੈਂਟੇਸ਼ਨ ਦੇਖੀ ਹੈ। ਮੈਂ ਤੁਹਾਨੂੰ ਵੀ ਕਹੂੰਗਾ ਵੀ ਖਾਨਿਆਂ ਦੇ ਵਿੱਚ ਪਏ ਸਮਾਨ ਦੀ ਤੁਸੀਂ ਇੱਕ ਵੀਡੀਓ ਬਣਾ ਕੇ ਲੈ ਜਾਓ, ਤਾਂ ਕਿ ਲੁਧਿਆਣਿਆਂ ਨੂੰ ਪਤਾ ਲੱਗੇ ਕਿ ਇੱਥੇ ਕੇਟੀ ਸਵੀਟ ਨਾਂ ਦੀ ਜਿਹੜਾ ਬਹੁਤ ਵਧੀਆ ਸ਼ੋਰੂਮ ਖੁੱਲ੍ਹ ਗਿਆ, ਜਿਹਦੇ ਵਿੱਚ ਉਹਨਾਂ ਦੇ ਟੇਸਟ ਮੁਤਾਬਕ ਜਿਹੜੇ ਸਵੀਟ ਤੇ ਖਾਣੇ ਮਿਲਣੇ ਨੇ। ਅੱਜ ਦੇ ਸ਼ੁਭ ਦਿਹਾੜੇ ਦੀ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਸਾਡੇ ਸਤਿਕਾਰਯੋਗ ਰਾਮਪਾਲ ਜੀ ਜਿਹੜੇ ਇੱਥੋਂ ਦੇ ਕੌਂਸਲਰ ਨੇ, ਸੀਨੀਅਰ ਆਗੂ ਵੀ ਨੇ, ਸਾਡਾ ਛੋਟਾ ਵੀਰ ਗੁਰਪ੍ਰੀਤ ਗੁੱਗੀ ਉਹ ਵੀ ਇੱਥੇ ਮੌਜੂਦ ਅੱਜ ਇੱਥੇ ਹੋ ਕੇ ਗਏ ਨੇ। ਸਾਰੀ ਟੀਮ ਵੱਲੋਂ ਅੱਜ ਦੀ ਸਰਪੰਚ ਸਾਹਿਬ ਨੂੰ ਤੇ ਇਹਨਾਂ ਦੇ ਨਾਲ ਦੇ ਪਾਰਟਨਰ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ।